ਜੇ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨ ਕੀਜੈ। ਪੂਰੇ ਅਮਰੀਕਾ ਦੇ ਦੂਰ ਦੂਰ ਤੋਂ ਖਾਲਸਾ ਸਾਜਨਾ ਦਿਵਸ ਮਨਾਉਣ ਵਾਸਤੇ ਸਿੱਖ ਪੰਥ ਨੂੰ ਪਿਆਰ ਕਰਨ ਵਾਲੀਆਂ ਸਾਡੀਆਂ ਸਤਿਕਾਰਯੋਗ ਹਸਤੀਆਂ ਤੇ ਸਮੂਹ ਸਾਧ ਸੰਗਤ ਜਿਹੜੀ ਵੀ ਪਹੁੰਚੀ ਆ, ਸਾਰਿਆਂ ਨੂੰ ਗੁਰੂ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੁਝ ਵੀ ਕਹਿਣ ਤੋਂ ਪਹਿਲਾਂ ਦੁਨੀਆ ਅਮਰੀਕਾ ਦੇ ਸਾਡੇ ਭੈਣ ਭਰਾ ਜਿਹੜੇ ਆਪਣੇ ਘਰਾਂ 'ਚ ਅੱਜ ਬੈਠੇ ਨੇ ਤੇ ਇਸ ਦੇਸ਼ ਦੇ ਹਰ ਸ਼ਹਿਰ ਤੇ ਇਸ ਦੇਸ਼ ਤੋਂ ਬਾਹਰ ਇੰਡੀਆ ਤੱਕ TV84 ਅਤੇ ਹੋਰ ਮੀਡੀਆ ਦੇ ਰਾਹੀਂ ਜਿਹੜੇ ਵੀ ਇਸ ਸਿਸਟਮ ਨੂੰ, ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ 20ਵੀਂ ਸਦੀ ਦੇ ਮਹਾਨ ਸਿੱਖ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਉਹਨਾਂ ਬੋਲਾਂ ਨੂੰ ਆਪਣੇ ਦਿਲ ਦੇ ਨੇੜੇ ਲਿਆ ਕੇ ਯਾਦ ਕਰਨ ਦੀ ਕੋਸ਼ਿਸ਼ ਕਰੋ, ਜਿਹਦੇ ਵਿੱਚ ਸੰਤ ਤਕਰੀਬਨ ਹਰ ਸਪੀਚ ਵਿੱਚ ਕਹਿੰਦੇ ਸਨ ਭਈ ਘਰ ਘਰ ਜਾ ਕੇ ਕੱਲੀ ਕੱਲੀ ਮਾਤਾ ਪਿਤਾ ਬਜ਼ੁਰਗ ਨੂੰ ਦੱਸ ਦਿਓ, ਸਿੱਖ ਕੌਮ ਗੁਲਾਮ ਹੈ, ਆਜ਼ਾਦੀ ਸਾਡਾ ਹੱਕ ਹੈ। ਤੇ ਥੋੜ੍ਹੀ ਦੇਰ ਪਹਿਲਾਂ ਹੀ ਡਾਕਟਰ ਅਮਰਜੀਤ ਸਿੰਘ ਹੋਣਾਂ ਨੇ ਉਹਨਾਂ ਦੇ ਉਸ ਵੇਰਵੇ ਨੂੰ ਦੱਸਿਆ ਕਿ ਸੰਤ ਜਰਨੈਲ ਸਿੰਘ ਹੋਣਾਂ ਨੇ ਇਹ ਵੀ ਗੱਲ ਕਹੀ ਸੀ ਵੀ ਜਦੋਂ ਇੰਡੀਆ ਦੀ ਆਰਮੀ ਦਰਬਾਰ ਸਾਹਿਬ ਵਿੱਚ ਪੈਰ ਪਾਵੇਗੀ ਤੇ khalistan ਦੀ ਨੀਂਹ ਰੱਖੀ ਜਾਏਗੀ, ਤੇ khalistan ਦੀ ਨੀਂਹ ਰੱਖੀ ਜਾ ਚੁੱਕੀ ਹੈ। ਉਸ ਨੀਂਹ ਦੇ ਉੱਤੇ ਇੱਟਾਂ ਲਾਉਣ ਵਾਸਤੇ ਸਾਡੇ ਤਕਰੀਬਨ 1.5 ਲੱਖ ਸਿੰਘ ਸਿੰਘਣੀਆਂ ਨੇ ਸ਼ਹਾਦਤਾਂ ਦੇ ਕੇ ਉਸ ਦੀਵਾਰ ਦੇ ਉੱਤੇ ਉਹ ਇੱਟਾਂ ਲਾਉਣੀਆਂ ਸ਼ੁਰੂ ਕੀਤੀਆਂ ਨੇ। ਤੇ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਪੂਰੀ ਸਿੱਖ ਕੌਮ ਨੂੰ ਕਿ ਉਸ khalistan ਦੀ ਇਮਾਰਤ ਵਿੱਚ ਯੋਗਦਾਨ ਪਾਉਣ ਵਾਸਤੇ ਆਪੋ ਆਪਣੀ ਹੈਸੀਅਤ ਦੇ ਅਨੁਸਾਰ ਆਪਾਂ ਨੂੰ ਹਿੱਸਾ ਪਾਉਣਾ ਚਾਹੀਦਾ। ਜੋ ਕੁਛ ਵੀ ਅਸਾਂ ਸੁਣਿਆ, ਜੋ ਕੁਛ ਅਸਾਂ ਆਪਣੀਆਂ ਅੱਖਾਂ ਨਾਲ ਵੇਖਿਆ, ਮੈਂ ਜਾਂ ਮੇਰੀ ਉਮਰ ਦੇ ਜਿਹੜੇ ਵੀਰ ਨੇ ਜਾਂ ਮੇਰੇ ਲਾਗੇ ਦੇ ਜਿਹੜੇ ਉਮਰ ਦੇ ਨੇੜੇ ਦੇ ਵੀਰ ਨੇ, ਉਹਨਾਂ ਨੂੰ ਉਹ ਸਾਰੀ ਗੱਲਾਂ ਯਾਦ ਕਰਕੇ ਤੇ ਸਾਨੂੰ ਆਪੋ ਆਪਣੇ ਘਰਾਂ ਵਿੱਚ ਆਪਣੇ ਬੱਚਿਆਂ ਨੂੰ ਸਭ ਕੁਝ ਦੱਸਣਾ ਚਾਹੀਦਾ ਕਿ ਕੌਮ ਨੇ, ਇਸ ਬਿਪਰਵਾਦ ਨੇ ਸਿੱਖ ਕੌਮ ਦੇ ਨਾਲ ਕੀ ਕੀ ਨਹੀਂ ਕੀਤਾ। ਤੇ ਅੱਜ ਵੀ ਇੱਕ ਬੇਨਤੀ ਹੋਰ ਕਰਾਂਗਾ ਕਿ ਜਿਹੜਾ ਵੀ ਮੇਰਾ ਵੀਰ, ਜਿਹੜੀ ਵੀ ਮੇਰੀ ਭੈਣ ਚਾਹੁੰਦੀ ਹੈ ਵੀ ਮੇਰੇ ਬੱਚੇ ਸਿੱਖਇਜ਼ਮ ਬਾਰੇ ਉਹਨਾਂ ਨੂੰ ਚਾਨਣਾ ਹੋਵੇ, ਉਹਨਾਂ ਨੂੰ ਪਤਾ ਲੱਗੇ, ਜੇ ਉਹ TV84 ਨੂੰ ਹੀ ਡੇਲੀ 1.5 ਘੰਟਾ ਸੁਣਨਾ ਸ਼ੁਰੂ ਕਰਨ ਤੇ ਡਾਕਟਰ ਅਮਰਜੀਤ ਸਿੰਘ ਜੀ ਬੜੀ ਦਲੀਲ ਦੇ ਨਾਲ, ਬੜੀ ਡਿਟੇਲ ਦੇ ਨਾਲ ਸਿੱਖ ਕੌਮ ਦੇ ਨਾਲ ਕੀ ਵਾਪਰਿਆ, ਕੀ ਹੁਣ ਹੋ ਰਿਹਾ ਤੇ ਕੀ ਫਿਊਚਰ ਹੋਣ ਦੀ ਆਸ ਹੈ, ਉਹ ਦੱਸਦੇ ਨੇ। ਇਹ ਸਾਰਾ ਕੁਝ ਕਰਨ ਵਾਸਤੇ ਸਾਨੂੰ ਆਪਣੇ ਬੱਚੇ ਨੂੰ ਇਸ ਪਾਸੇ ਤੋਰਨਾ ਚਾਹੀਦਾ ਤੇ ਕੌਮ ਦੇ ਸਮੇਂ ਦੇ ਹਾਣੀ ਬਣਾ ਕੇ ਸਾਡੇ ਬੱਚੇ ਇਸ ਸਮੇਂ ਦੇ ਹਾਣੀ ਹੋਣ ਤੇ ਸਿੱਖ ਰਾਜ ਦੀ ਪ੍ਰਾਪਤੀ ਵਾਸਤੇ ਆਪਣੇ ਉਪਰਾਲੇ ਕਰਨ। ਜਿੰਨਾ ਇੱਥੋਂ ਦੇ ਸਾਰੇ ਗੁਰਸਿੱਖ ਵੀਰਾਂ ਨੇ ਜਿਹਨਾਂ ਉਪਰਾਲੇ ਕੀਤੇ ਨੇ, ਇਹਨਾਂ ਸਾਰੇ ਦੇਸ਼ਾਂ ਵਿੱਚ ਸਾਡੀ ਸਿੱਖੀ ਦੀ ਆਵਾਜ਼ ਬੜੀ ਬੁਲੰਦ ਹੋਈ ਆ। ਸਾਡੀ ਹਰ ਪਾਸੇ ਤੋਂ ਜਿਹੜੀ ਆ ਸਾਡੇ ਸਟੈਪ ਫਾਰਵਰਡ ਹੋਏ ਨੇ। ਪਰ ਜਿੰਨੀ ਵੀ ਸਾਡੀ ਗੱਲਬਾਤ ਹੈ, ਜਿਹੜਾ ਰਾਜ ਬਿਨਾਂ ਨਾ ਧਰਮ ਚਲੇ ਹੈ, ਉਹਦੇ ਸਬੰਧ ਵਿੱਚ khalistan ਦੀ ਪ੍ਰਾਪਤੀ ਤੋਂ ਬਿਨਾਂ ਸਾਡੇ ਜਿਹੜੇ ਜਿੰਨੇ ਮਸਲੇ ਨੇ ਉਹਨਾਂ ਦਾ ਕੋਈ ਹੱਲ ਨਹੀਂ। ਤੇ khalistan punjab ਦੀ ਧਰਤੀ ਤੇ ਬਣਨਾ ਹੈ। ਤੇ punjab ਵਿੱਚ ਜਿਹੜੇ ਨੇ ਵਾਰ-ਵਾਰ ਉੱਥੇ ਵੀ ਜਿਹੜੇ ਗੁਰਸਿੱਖ ਵੀਰ ਨੇ ਕੁਛ ਜਿਹੜੇ ਮੌਕੇ ਮੌਕੇ ਤੇ ਮੋਰਚੇ ਵੀ ਲਾਉਂਦੇ ਨੇ, ਲਗਾਤਾਰ ਉਪਰਾਲੇ ਕਰਦੇ ਨੇ, ਪਰ ਉੱਥੋਂ ਦੀ ਬੇਪਰਵਾਹ ਸਰਕਾਰ ਜਿਹੜੀ ਆ ਉਹ ਸਾਡੇ ਮੋਰਚੇ ਨੂੰ ਫੇਲ ਕਰਨ ਵਿੱਚ ਕਾਮਯਾਬ ਹੋ ਜਾਂਦੀ ਆ। ਤੇ ਇੱਥੇ ਬੈਠੇ ਸਾਰੇ ਵੀਰਾਂ ਨੂੰ ਇਹ ਵੀ ਬੇਨਤੀ ਆ ਕਿ ਜਿਹੜੇ ਪਿੱਛੇ ਮੋਰਚੇ ਚੱਲਦੇ ਨੇ ਉਹਨਾਂ ਦੇ ਵਿੱਚ ਵੀ ਉੱਥੋਂ ਦੇ ਹਾਲਾਤਾਂ ਦੇ ਮੁਤਾਬਕ ਆਪਣਾ ਕੋਈ ਨਾ ਕੋਈ ਮੈਸੇਜ, ਸੁਨੇਹਾ ਦੇ ਕੇ ਉਹਨਾਂ ਦੇ ਹੌਸਲੇ ਬੁਲੰਦ ਕਰਨੇ ਚਾਹੀਦੇ ਨੇ। ਤੇ ਇੰਨੇ ਕੁ ਬਚਨਾਂ ਦੇ ਨਾਲ ਗੁਰੂ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।